ਅੱਜ ਆਪਾਂ ਬਣਾਈ ਹੈ ਜੀ ਸਾਬੂਦਾਨਾ ਖਿਚੜੀ, ਖੂਬ ਸਾਰੀਆਂ ਸਬਜ਼ੀਆਂ ਪਾ ਕੇ, ਜਿਹੜੀ ਕਿ ਸਰੀਰ ਵਾਸਤੇ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ, ਕੈਲਸ਼ੀਅਮ ਭਰਪੂਰ ਹੁੰਦੀ ਹੈ। ਸਾਬੂਦਾਨਾ ਖਿਚੜੀ ਆਪਾਂ ਕਿਸ ਤਰ੍ਹਾਂ ਬਣਾਈ ਹੈ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਚੈਨਲ ਨੂੰ। GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਜੀ ਸਾਬੂਦਾਨਾ ਖਿਚੜੀ। ਸਾਬੂਦਾਨਾ ਖਿਚੜੀ ਬਣਾਵਾਂਗੇ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ। ਖਿਚੜੀ ਬਣਾਉਣ ਵਾਸਤੇ ਸਬਜ਼ੀਆਂ ਆਪਾਂ ਕਿਹੜੀਆਂ-ਕਿਹੜੀਆਂ ਲਈਆਂ ਨੇ ਤੇ ਕੀ ਕੀ ਆਪਾਂ ਮਸਾਲੇ ਪਾਵਾਂਗੇ, ਉਹ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਿੰਨੇ ਆ। ਇੱਕ ਕੌਲੀ ਆਪਾਂ ਸਾਬੂਦਾਨੇ ਦੀ ਲਈ ਆ ਤੇ ਇਹਨੂੰ ਆਪਾਂ 3 ਤੋਂ 4 ਘੰਟੇ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ ਤੇ ਤੁਸੀਂ ਦੇਖ ਸਕਦੇ ਹੋ ਫੁੱਲ ਕੇ ਕਾਫੀ ਹੋ ਗਿਆ ਤੇ ਭਿੱਜ ਵੀ ਚੁੱਕਾ ਹੈ, ਆ ਦੇਖੋ। ਤੇ ਸਭ ਤੋਂ ਪਹਿਲਾਂ ਆਪਾਂ ਇਸ ਸਾਬੂਦਾਨੇ ਨੂੰ ਛਾਨਣੀ 'ਚ ਪਾ ਕੇ ਇਹਦਾ ਪਾਣੀ ਹੈ ਜਿਹੜਾ ਸਾਰਾ ਨਿਚੋੜ ਲੈਂਦੇ ਆ। ਸਾਬੂਦਾਨੇ ਨੂੰ ਆਪਾਂ ਭਿਗਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਧੋ ਲਿਆ ਸੀ 2 ਤੋਂ 3 ਵਾਰੀ ਪਾਣੀ ਦੇ ਵਿੱਚ, ਤੇ ਹੁਣ ਇਹ ਸਾਬੂਦਾਨਾ ਨਿਚੜ ਜਾਏਗਾ ਚੰਗੀ ਤਰ੍ਹਾਂ, ਇਹਦਾ ਪਾਣੀ ਜਿਹੜਾ ਨਿਕਲ ਜਾਏਗਾ ਸਾਰਾ। ਤੇ ਸਬਜ਼ੀਆਂ ਆਪਾਂ ਜਿਹੜੀਆਂ ਲਈਆਂ ਨੇ ਉਹ ਤੁਹਾਨੂੰ ਆਪਾਂ ਦੱਸ ਦਿੰਦੇ ਆ ਜੀ। ਬਿਲਕੁਲ ਥੋੜੀ ਜਿਹੀ ਗੋਭੀ ਲਈ ਆ, ਫੁੱਲ ਗੋਭੀ, ਇਹਨੂੰ ਆਪਾਂ ਬਰੀਕ ਕੱਟ ਲਿਆ, ਤੇ ਇੱਕ ਲਈ ਹੈ ਗਾਜਰ ਤੇ ਇੱਕ ਸ਼ਿਮਲਾ ਮਿਰਚ, ਇਸ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿਆ। ਤੇ ਨਾਲ ਹੀ ਆਪਾਂ ਲਏ ਨੇ ਥੋੜੇ ਜਿਹੇ ਹਰੇ ਮਟਰ, ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਬਰੀਕ ਬਰੀਕ ਕੱਟ ਕੇ, ਇੱਕ ਅਦਰਕ ਦਾ ਟੁਕੜਾ ਤੇ 3 ਤੋਂ 4 ਲਈਆਂ ਨੇ ਹਰੀਆਂ ਮਿਰਚਾਂ ਬਰੀਕ ਕੱਟ ਕੇ। ਤੇ ਹੁਣ ਆਪਾਂ ਸਾਬੂਦਾਨੇ ਦੀ ਖਿਚੜੀ ਨੂੰ ਲਾਉਂਦੇ ਆ ਜੀ ਤੜਕਾ। ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਜੀਰੇ ਦਾ, ਤੇ ਜੀਰੇ ਤੋਂ ਬਾਅਦ ਨਾਲ ਹੀ ਹੁਣ ਪਾ ਦਾਂਗੇ ਸਭ ਤੋਂ ਪਹਿਲਾਂ ਅਦਰਕ। ਅਦਰਕ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ ਤੇ ਨਾਲ ਹੀ ਹੁਣ ਪਾ ਦਿੰਦੇ ਆ ਜੀ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਹਰੀਆਂ ਮਿਰਚਾਂ, ਪਿਆਜ਼ ਭੁੰਨਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਗੋਭੀ ਤੇ ਮਟਰ ਤੇ ਗਾਜਰਾਂ। ਸ਼ਿਮਲਾ ਮਿਰਚ ਉਹ ਆਪਾਂ 2 ਮਿੰਟ ਠਹਿਰ ਕੇ ਪਾਵਾਂਗੇ ਇਹਦੇ ਵਿੱਚ। ਤੇ ਸਬਜ਼ੀਆਂ ਨੂੰ 2 ਮਿੰਟ ਵਾਸਤੇ ਆਪਾਂ ਮਸਾਲੇ ਵਿੱਚ ਇਸੇ ਤਰ੍ਹਾਂ ਭੁੰਨ ਲੈਂਦੇ ਹਾਂ। ਤੇ ਹੁਣ ਆਪਾਂ ਪਾ ਦਾਂਗੇ ਜੀ ਥੋੜੇ ਜਿਹੇ ਮਸਾਲੇ। ਤੇ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਸਵਾਦ ਦੇ ਹਿਸਾਬ ਨਾਲ ਅੱਧਾ ਚਮਚ ਪਾਵਾਂਗੇ ਜੀ ਆਪਾਂ ਨਮਕ ਦਾ, ਤੇ ਚਮਚ ਦਾ ਜਿਹੜਾ ਚੌਥਾ ਹਿੱਸਾ ਲਿਆ ਆਪਾਂ ਹਲਦੀ ਦਾ, ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਆਪਾਂ ਗਰਮ ਮਸਾਲਾ, ਤੇ ਲਾਸਟ ਦੇ ਵਿੱਚ ਆਪਾਂ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ। ਆਪਾਂ ਹਰੀਆਂ ਵੀ ਪਾਈਆਂ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਮਿਰਚ ਜਿਹੜੀ ਘੱਟ ਵੱਧ ਪਾ ਸਕਦੇ ਹੋ। ਤੇ ਹੁਣ ਇਹਨਾਂ ਨੂੰ ਕਰ ਦਿੰਦੇ ਆ ਜੀ ਚੰਗੀ ਤਰ੍ਹਾਂ ਮਿਕਸ।
ਸਬਜ਼ੀਆਂ ਨੂੰ ਆਪਾਂ 2 ਮਿੰਟ ਸੇਕ ਲਵਾ ਲਿਆ ਤੇ ਹੁਣ ਆਪਾਂ ਲਾਸਟ 'ਚ ਪਾਵਾਂਗੇ ਜੀ ਇਹਦੇ ਵਿੱਚ ਸ਼ਿਮਲਾ ਮਿਰਚ। ਇਹਨਾਂ ਸਬਜ਼ੀਆਂ ਦਾ ਸਾਨੂੰ ਕਰੰਚੀਪਨ ਚਾਹੀਦਾ ਖਿਚੜੀ ਦੇ ਵਿੱਚ, ਜ਼ਿਆਦਾ ਆਪਾਂ ਸੌਫਟ ਨਹੀਂ ਕਰਨੀਆਂ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਸਿਰਕਾ। ਵਾਈਟ ਸਿਰਕਾ ਲਿਆ ਆਪਾਂ 2 ਚਮਚ ਦੇ ਕਰੀਬ, ਥੋੜਾ ਜਿਹਾ ਖਿਚੜੀ ਨੂੰ ਖੱਟਾ ਟੇਸਟ ਦੇਣ ਵਾਸਤੇ। ਤੁਸੀਂ ਚਾਹੋ ਤੇ ਨਿੰਬੂ ਵੀ ਪਾ ਸਕਦੇ ਹੋ ਜਾਂ ਇਮਲੀ ਦਾ ਖੱਟਾ ਵੀ ਤੁਸੀਂ ਪਾ ਸਕਦੇ ਹੋ। ਤੇ ਹੁਣ ਆਪਾਂ ਲਾਸਟ ਵਿੱਚ ਪਾ ਦਾਂਗੇ ਜੀ ਸਾਬੂਦਾਨਾ, ਜਿਹੜਾ ਆਪਾਂ ਭਿਗੋ ਕੇ ਰੱਖਿਆ ਸੀ। ਸਬਜ਼ੀਆਂ ਆਪਣੀਆਂ ਬਿਲਕੁਲ ਸੌਫਟ ਹੋ ਚੁੱਕੀਆਂ ਨੇ, ਜਿੰਨੀਆਂ ਕਿ ਸਾਨੂੰ ਚਾਹੀਦੀਆਂ ਨੇ ਖਿਚੜੀ ਵਿੱਚ। ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਸਾਬੂਦਾਨੇ ਨੂੰ ਤੇ ਇਹਨੂੰ ਕਰ ਦਿਆਂਗੇ ਚੰਗੀ ਤਰ੍ਹਾਂ ਮਿਕਸ। ਜਦੋਂ ਆਪਾਂ ਸਾਬੂਦਾਨਾ ਸਬਜ਼ੀਆਂ ਦੇ ਵਿੱਚ ਪਾ ਦੇਣਾ ਤੜਕਾ ਲਗਾਉਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਸੇਕ ਆ ਥੋੜਾ ਜਿਹਾ ਘੱਟ ਕਰ ਦਾਂਗੇ। ਘੱਟ ਸੇਕ ਦੇ ਵਿੱਚ ਆਪਾਂ 2 ਤੋਂ 3 ਮਿੰਟ ਆਪਾਂ ਸਾਬੂਦਾਨੇ ਨੂੰ ਹੁਣ ਚੰਗੀ ਤਰ੍ਹਾਂ ਪਕਾਵਾਂਗੇ। ਤੇ ਲਓ ਜੀ, ਸਾਬੂਦਾਨਾ ਖਿਚੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੇ। ਤੁਸੀਂ ਦੇਖ ਸਕਦੇ ਹੋ ਪੂਰੀ ਖਿਲੀ ਖਿਲੀ ਆਪਣੀ ਜਿਹੜੀ ਸਾਬੂਦਾਨਾ ਖਿਚੜੀ ਬਣੀ ਹੈ। ਖਿਚੜੀ ਜਿਹੜੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ, ਕਿਉਂਕਿ ਇਹ ਕੈਲਸ਼ੀਅਮ ਭਰਪੂਰ ਹੁੰਦੀ ਹੈ। ਜ਼ਰੂਰ ਤੁਸੀਂ ਬੱਚਿਆਂ ਨੂੰ ਬਣਾ ਕੇ ਖਵਾਇਆ ਕਰੋ। ਸਾਡੇ ਘਰ ਤੇ ਹਫ਼ਤੇ 'ਚ 1 ਤੋਂ 2 ਵਾਰੀ ਇਹ ਬਣੀ ਜਾਂਦੀ ਹੈ ਤੇ ਬੱਚਿਆਂ ਦੀ ਇਹ ਪੂਰੀ ਫੇਵਰੇਟ ਹੈ ਇਹ। ਚਲੋ ਜੀ, ਖਿਚੜੀ ਬਣ ਕੇ ਬਿਲਕੁਲ ਤਿਆਰ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਰੈਸਪੀ ਜਿਹੜੀ ਸਾਬੂਦਾਨਾ ਖਿਚੜੀ ਦੀ ਜ਼ਰੂਰ ਵਧੀਆ ਲੱਗੀ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।